ਰੱਬ ਨੇ ਬਾਬਾ ਆਦਮ ਤੇ ਮਾਈ ਹਵਾ ਪੈਦਾ ਕੀਤੇ। ਮਾਈ ਹਵਾ ਨੇ ਜਿਹੜਾ ਸੀ ਉਹ ਬਾਬੇ ਆਦਮ ਨੂੰ ਵਰਗਲਾ ਕੇ ਤੇ ਵਰਜਤ ਫਲ ਤੁੜਾ ਦਿੱਤਾ, ਜਿਹਦੇ ਕਰਕੇ ਰੱਬ ਨੇ ਧੱਕੇ ਮਾਰ ਕੇ ਧਰਤੀ ਦੇ ਉੱਪਰ ਸੁੱਟ ਦਿੱਤਾ। ਇਸੇ ਕਰਕੇ ਈਸਾਈਅਤ ਦੇ ਵਿੱਚ ਇੱਕ ਪਾਸੇ ਵਿਆਹ ਹੁੰਦਾ ਏ ਤੇ ਦੂਜੇ ਪਾਸੇ ਜਿਹੜਾ ਵਿਆਹ ਉਸੇ ਵੇਲੇ ਟੁੱਟ ਜਾਂਦਾ ਏ। ਉਹਨਾਂ ਦੀ ਜ਼ਿੰਦਗੀ ਦੇ ਵਿੱਚ ਪਤਾ ਨਹੀਂ ਕਿੰਨੀ ਵਾਰ ਉਹਨਾਂ ਦਾ ਵਿਆਹ ਹੋਇਆ ਤੇ ਕਿੰਨੀ ਵਾਰ ਉਹਨਾਂ ਦਾ ਵਿਆਹ ਜਿਹੜਾ ਉਹ ਟੁੱਟਿਆ। ਨਿੱਕੀ ਨਿੱਕੀ ਗੱਲ ਤੇ ਵਿਆਹ ਟੁੱਟ ਜਾਂਦਾ, ਤੈਨੂੰ ਰੁਮਾਲ ਫੜਾਉਣ ਦਾ ਚੱਜ ਨਹੀਂ ਆਇਆ, ਤੈਨੂੰ ਬਾਈਕ ਚਲਾਉਣ ਦਾ ਚੱਜ ਨਹੀਂ ਆਇਆ। ਇੱਦਾਂ ਨਿੱਕੀਆਂ ਨਿੱਕੀਆਂ ਗੱਲਾਂ ਤੇ ਵੀ ਵਿਆਹ ਟੁੱਟ ਜਾਂਦਾ ਹੈ। ਭਾਵ ਉਹਨਾਂ ਦੇ ਵਿੱਚ ਗ੍ਰਸਤ ਨੂੰ ਲੈ ਕੇ ਇੰਨਾ ਜ਼ਿਆਦਾ ਮਹੱਤਤਾ ਜਿਹੜੀ ਹੈ ਉਹ ਨਹੀਂ ਹੈਗੀ। ਦੂਸਰਾ ਧਰਮ ਹੈ ਇਸਲਾਮ। ਇਸਲਾਮ ਦੇ ਵਿੱਚ ਵੀ ਇੱਕ ਬੰਦਾ ਜਿਹੜਾ ਹੈ ਉਹ ਚਾਰ ਚਾਰ ਇਸਤਰੀਆਂ ਦੇ ਨਾਲ ਵਿਆਹ ਕਰਾ ਸਕਦਾ ਹੈ ਤੇ ਨਾਲੇ ਫਿਰ ਇਸਤਰੀ ਨੂੰ ਕੋਈ ਬਰਾਬਰਤਾ ਨਹੀਂ ਦਿੱਤੀ ਜਾਂਦੀ। ਕੋਰਟ ਦੇ ਵਿੱਚ ਇਸਤਰੀ ਦੀ ਗਵਾਹੀ ਅੱਧੀ ਮੰਨੀ ਜਾਂਦੀ ਹੈ। ਇੱਕ ਬੰਦਾ ਗਵਾਹੀ ਦੇਵੇ ਤੇ ਉਹਦੇ ਬਰਾਬਰ ਦੋ ਇਸਤਰੀਆਂ ਗਵਾਹੀ ਦੇਣ ਤੇ ਇੱਕ ਮੰਨੀ ਜਾਂਦੀ ਹੈ। ਇਸ ਕਰਕੇ ਇਸਤਰੀ ਨੂੰ ਅੱਧਾ ਅਧਿਕਾਰ ਹੈ। ਨਾਲੇ ਉਹਨੂੰ ਪਰਦੇ ਦੇ ਵਿੱਚ ਰੱਖਿਆ ਜਾਂਦਾ ਹੈ, ਉਹ ਬਾਹਰ ਨਹੀਂ ਨਿਕਲ ਸਕਦੀ, ਮਸਜਿਦ ਦੇ ਵਿੱਚ ਨਹੀਂ ਜਾ ਸਕਦੀ। ਤਾਂ ਇਸਲਾਮ ਦੇ ਵਿੱਚ ਵੀ ਜਿਹੜਾ ਆਨੰਦ ਕਾਰਜ ਵਿਆਹ ਹੈ ਉਹਨੂੰ ਕੋਈ ਜ਼ਿਆਦਾ ਮਹੱਤਤਾ ਨਹੀਂ ਦਿੱਤੀ ਜਾਂਦੀ। ਇੱਦਾਂ ਹੀ ਮਹਾਤਮਾ ਬੁੱਧ ਭਾਰਤ ਦੇ ਵਿੱਚ ਪੈਦਾ ਹੋਏ ਤੇ ਬੁੱਧ ਜੀ ਨੇ ਵੀ ਆਣ ਕੇ ਆਪਣੇ ਚੇਲਿਆਂ ਨੂੰ ਕਿਹਾ ਵੀ ਮੰਗ ਕੇ ਖਾਣਾ ਹੈ ਤੇ ਇੱਦਾਂ ਕਰਕੇ ਜ਼ਿੰਦਗੀ ਜਿਹੜੀ ਹੈ ਉਹ ਗੁਜ਼ਾਰਨੀ ਹੈ। ਤੇ ਜਦੋਂ ਚੇਲਿਆਂ ਨੇ ਪੁੱਛਿਆ ਵੀ ਦੱਸੋ ਹਾਂ ਭਲਾ ਜਦੋਂ ਤੁਰਨਾ ਹੋਵੇ ਤੇ ਕਿਵੇਂ ਤੁਰਨਾ ਹੈ, ਮਹਾਤਮਾ ਬੁੱਧ ਕਹਿੰਦੇ 10 ਫੁੱਟ ਤੋਂ ਉੱਚਾ ਨਹੀਂ ਵੇਖਣਾ। ਕਹਿੰਦੇ ਕਿਉਂ? ਕਹਿੰਦੇ ਤੁਹਾਡੀ ਨਿਗਾਹ ਕਿਤੇ ਇਸਤਰੀ ਤੇ ਨਾ ਪੈ ਜੇ। ਕਹਿੰਦੇ ਜੇ ਪੈ ਜਾਵੇ, ਕਹਿੰਦੇ ਲਾਗੇ ਨਹੀਂ ਖਲੋਣਾ, ਜੇ ਲਾਗੇ ਖਲੋਣਾ ਪਵੇ ਕਹਿੰਦੇ ਬੜੀਆਂ ਸੰਕੋਚ ਕੇ ਗੱਲਾਂ ਕਰਨੀਆਂ। ਭਾਵ ਮਹਾਤਮਾ ਬੁੱਧ ਨੇ ਵੀ ਇਸਤਰੀ ਦੇ ਬਾਰੇ ਬਹੁਤੀ ਕੋਈ ਚੰਗੀ ਵਿਚਾਰ ਜਿਹੜੀ ਉਹ ਨਹੀਂ ਪੇਸ਼ ਕੀਤੀ, ਬਲਕਿ ਇੱਥੋਂ ਤੱਕ ਕਿਹਾ ਵੀ ਮੇਰਾ ਗਿਆਨ ਬੰਦਿਆਂ ਵਾਸਤੇ ਹੀ ਹੈ, ਇਸਤਰੀਆਂ ਵਾਸਤੇ ਮੇਰਾ ਗਿਆਨ ਨਹੀਂ ਹੈਗਾ। ਭਾਰਤ ਦੇ ਵਿੱਚ 4 ਵੇਦ, 6 ਸ਼ਾਸਤਰ, 27 ਸਿਮਰਤੀਆਂ, 56 ਉਪਨਿਸ਼ਦ, 18 ਪੁਰਾਣ, ਬੜੇ ਗ੍ਰੰਥ ਹੈ। ਮਨੂ ਸਿਮਰਤੀ ਨੇ ਬੰਦੇ ਦੀ ਉਮਰ 4 ਹਿੱਸਿਆਂ 'ਚ ਵੰਡਤੀ। ਕਹਿੰਦੇ ਕਿ ਪਹਿਲੇ 25 ਸਾਲ ਬਾਲਪਨ ਹੈ, ਬੱਚਾ ਹੈ, ਇਹ ਗੁਰੂਕੁਲ ਵਿੱਚ ਜਾਵੇ, ਪੜ੍ਹੇ ਤੇ ਪੜ੍ਹਾਈ ਕਰੇ। ਅਗਲੇ 25 ਸਾਲ ਜਿਹੜੇ ਗ੍ਰਸਤ ਧਰਮ ਧਾਰਨ ਕਰੇ। ਤੇ ਕਹਿੰਦੇ ਜਿਹੜੇ 25 ਸਾਲ ਗ੍ਰਸਤ ਵਿੱਚ ਰਿਹਾ ਨਾ, ਇੰਨੀ ਜ਼ਿਆਦਾ ਕਾਲਖ ਉਹਦੇ ਮਨ ਤੇ ਲੱਗ ਗਈ ਹੈ ਵੀ ਹੁਣ ਉਸ ਕਾਲਖ ਨੂੰ ਲਾਹੁਣ ਵਾਸਤੇ ਫਿਰ 25 ਤੋਂ 75 ਯਾਨੀ ਕਿ ਅਗਲੇ 25 ਸਾਲ ਉਹ ਬਾਣਪ੍ਰਸਤ ਜੰਗਲ ਵਿੱਚ ਜਾਵੇ, ਉੱਥੇ ਜਾ ਕੇ ਜਪ ਕਰੇ, ਤਪ ਕਰੇ, ਜਲ ਧਾਰੇ ਕਰੇ ਤੇ ਫਿਰ ਜਿਹੜਾ 75 ਤੋਂ ਉੱਪਰਲਾ ਸਮਾਂ ਉਹਨੂੰ ਸੰਨਿਆਸ ਕਿਹਾ ਗਿਆ।
ਭਾਵੇਂ ਕਿ ਗੁਰਬਾਣੀ ਨੇ ਇਸ ਵੰਡ ਨੂੰ ਨਹੀਂ ਮੰਨਿਆ, ਪਰ ਇਹ ਮਨੂ ਸਿਮਰਤੀ ਨੇ ਬੰਦੇ ਦੀ ਜ਼ਿੰਦਗੀ ਦੀ ਵੰਡ ਕਰ ਦਿੱਤੀ। ਸਤਿਗੁਰੂ ਨੇ ਸਭ ਤੋਂ ਵੱਧ ਗ੍ਰਸਤ ਧਰਮ ਨੂੰ ਪ੍ਰਧਾਨਤਾ ਦਿੱਤੀ ਹੈ। ਭਾਈ ਗੁਰਦਾਸ ਜੀ ਦੇ ਆਪਾਂ ਬਚਨ ਪੜ੍ਹਦੇ ਹਾਂ, ਗਿਆਨਨ ਮੈਂ ਗਿਆਨ ਅਰ ਧਿਆਨਨ ਮੈਂ ਧਿਆਨ ਗੁਰ, ਸਗਲ ਧਰਮ ਮੈਂ ਗ੍ਰਸਤ ਪ੍ਰਧਾਨ ਹੈ। ਭਾਈ ਗੁਰਦਾਸ ਸਾਹਿਬ ਕਹਿੰਦੇ ਸਾਰੇ ਧਰਮਾਂ ਤੋਂ ਸ੍ਰੇਸ਼ਟ ਧਰਮ ਗ੍ਰਸਤ ਧਰਮ ਹੈ। ਇੱਥੇ ਗੁਰੂ ਨਾਨਕ ਸਾਹਿਬ ਨੇ ਪ੍ਰਵਾਨ ਹੀ ਉਹਨੂੰ ਕੀਤਾ ਜਿਹੜਾ ਗ੍ਰਸਤੀ ਵੀ ਸੀ, ਜਿਹੜਾ ਤਿਆਗੀ ਵੀ ਸੀ। ਤਾਂ ਹੀ ਆਪਾਂ ਰਾਜ ਯੋਗ ਦੀ ਗੱਲ ਕਰਦੇ ਹਾਂ। ਰਾਜ ਦਾ ਅਰਥ ਗ੍ਰਸਤ ਵੀ ਹੁੰਦਾ ਹੈ ਤੇ ਯੋਗ ਦਾ ਅਰਥ ਹੁੰਦਾ ਧਰਮ। ਜਿਹੜਾ ਗ੍ਰਸਤੀ ਵੀ ਹੈ, ਜਿਹੜਾ ਧਰਮੀ ਵੀ ਹੈ, ਉਹੀ ਇੱਥੇ ਪ੍ਰਵਾਨ ਚੜ੍ਹ ਸਕਦਾ ਹੈ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਉਹਨਾਂ ਤੋਂ 5 ਸਾਲ ਵੱਡੇ ਸਨ ਉਹਨਾਂ ਦੇ ਭੈਣ ਬੇਬੇ ਨਾਨਕੀ ਜੀ। ਬੇਬੇ ਨਾਨਕੀ ਜੀ ਦਾ ਵਿਆਹ ਹੁੰਦਾ ਹੈ ਸੁਲਤਾਨਪੁਰ ਲੋਧੀ ਦੇ ਰਹਿਣ ਵਾਲੇ ਭਾਈਆ ਜੈ ਰਾਮ ਜੀ ਦੇ ਨਾਲ। ਤੇ ਭਾਈਆ ਜੈ ਰਾਮ ਜੀ ਵੀ ਪਟਵਾਰੀ ਸਨ। ਉਹ ਕੰਮ ਕਾਜ ਵਾਸਤੇ ਦੂਰ ਨੇੜੇ ਜਾਇਆ ਕਰਦੇ ਸੀ। ਤਾਂ ਜਿਸ ਵੇਲੇ ਦੇ ਨਾਲ ਉਹ ਬਟਾਲੇ ਦੀ ਧਰਤੀ ਤੇ ਗਏ ਤੇ ਇੱਥੇ ਮੂਲ ਚੰਦ ਜਿਹੜੇ ਸਨ, ਹਾਲਾਂਕਿ ਮੂਲ ਚੰਦ ਜੀ ਪਿੱਛੋਂ ਪੱਖੋ ਕੇ ਰੰਧਾਵਾ ਦੇ ਰਹਿਣ ਵਾਲੇ ਸਨ, ਪਰ ਉਹ ਵੀ ਆਪਣੀ ਨੌਕਰੀ ਦੇ ਸਿਲਸਿਲੇ ਵਿੱਚ ਉਹ ਵੀ ਪਟਵਾਰੀ ਸਨ ਤੇ ਉਹ ਆਣ ਕੇ ਬਟਾਲੇ ਦੇ ਵਿੱਚ ਰਹਿਣ ਲੱਗ ਜਾਂਦੇ ਆ। ਭਾਈਆ ਜੈ ਰਾਮ ਜੀ ਜਦੋਂ ਮੂਲ ਚੰਦ ਜੀ ਨੂੰ ਮਿਲੇ ਤੇ ਆਪਸ ਦੇ ਵਿੱਚ ਗੱਲਬਾਤ ਹੋਈ। ਗੱਲਬਾਤ ਤੋਂ ਬਾਅਦ ਮੂਲ ਚੰਦ ਜੀ ਨੇ ਕਿਹਾ ਵੀ ਸਾਡੀ ਬੱਚੀ ਹੈ ਜਿਹਦਾ ਨਾਮ ਸੁਲੱਖਣੀ ਹੈ, ਅਸੀਂ ਇਹਦਾ ਵਿਆਹ ਕਰਨਾ ਹੈ। ਤੇ ਭਾਈਆ ਜੈ ਰਾਮ ਜੀ ਨੇ ਇਹ ਰਿਸ਼ਤਾ ਵਿੱਚ ਪੈ ਕੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਨਾਲ ਕਰਵਾ ਦਿੱਤਾ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ 1487 ਈਸਵੀ ਦੇ ਵਿੱਚ ਫਿਰ ਵਿਆਹ ਹੁੰਦਾ ਹੈ। ਬਰਾਤ ਆਉਂਦੀ ਹੈ ਬਟਾਲੇ ਦੀ ਧਰਤੀ ਦੇ ਉੱਪਰ। ਇੱਥੇ ਆਣ ਕੇ ਬਰਾਤ ਦਾ ਟਿਕਾਓ ਹੁੰਦਾ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਤੇ ਨਾਲ ਉਹਨਾਂ ਦੇ ਸੰਗੀ ਸਾਥੀ, ਨਾਲ ਸਾਧੂ ਪੁਰਸ਼ ਵੀ ਸਨ। ਤੇ ਉਸ ਵੇਲੇ ਦੇ ਨਾਲ ਜਦੋਂ ਫਿਰ ਮੂਲ ਚੰਦ ਜੀ ਤੇ ਬਾਕੀ ਸਾਰੇ ਪਰਿਵਾਰ ਨੇ ਉਹਨਾਂ ਦਾ ਸਵਾਗਤ ਕੀਤਾ, ਜਿੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਬਰਾਤ ਦਾ ਟਿਕਾਓ ਹੋਇਆ, ਉਹਨੂੰ ਅੱਜ ਕੱਲ੍ਹ ਗੁਰਦੁਆਰਾ ਡੇਰਾ ਸਾਹਿਬ ਕਿਹਾ ਜਾਂਦਾ ਹੈ। ਤਾਂ ਫਿਰ ਜਦੋਂ ਪੁਜਾਰੀ ਨੂੰ ਸੱਦਿਆ ਗਿਆ, ਉਹਨੇ ਆਣ ਕੇ ਵੇਦੀ ਤਿਆਰ ਕੀਤੀ, ਅੱਗ ਬਾਲੀ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ ਵੀ ਇਸ ਵੇਦੀ ਦੇ ਦੁਆਲੇ ਲਾਵਾਂ ਮੈਂ ਨਹੀਂ ਕਰਨੀਆਂ। ਕਹਿੰਦੇ ਕਿਉਂ ਨਹੀਂ ਕਰਨੀਆਂ? ਕਹਿੰਦੇ ਇਹ ਤੇ ਆਪੇ ਅੱਗ ਬਣਾਈ, ਆਪੇ ਅੱਗ ਬਾਲੀ, ਆਪੇ ਅੱਗ ਬੁਝਾ ਦਿੱਤੀ। ਮੈਨੂੰ ਉਹ ਭਗਵਾਨ ਨਹੀਂ ਚਾਹੀਦਾ ਜਿਹੜਾ ਆਪੇ ਥਾਪਿਆ ਜਾਏ ਤੇ ਆਪੇ ਹੀ ਉਹਨੂੰ ਜਿਹੜਾ ਹਟਾ ਦਿੱਤਾ ਜਾਏ। ਆਪਾਂ ਗੁਰੂ ਨਾਨਕ ਸਾਹਿਬ ਦੇ ਬਚਨ ਜਪਜੀ ਸਾਹਿਬ ਵਿੱਚ ਵੀ ਪੜ੍ਹਦੇ ਹਾਂ, ਥਾਪਿਆ ਨਾ ਜਾਏ ਕੀਤਾ ਨਾ ਹੋਏ। ਰੱਬ ਨੂੰ ਥਾਪ ਕੇ ਨਹੀਂ ਰੱਖਿਆ ਜਾ ਸਕਦਾ।
ਫਿਰ ਉਹਨਾਂ ਨੇ ਕਿਹਾ, ਕਹਿਣ ਲੱਗੇ ਵੀ ਤੁਸੀਂ ਕਿਹੜੇ ਰੱਬ ਨੂੰ ਮੰਨਦੇ ਹੋ? ਫਿਰ ਜੇ ਇਹ ਵੇਦੀ ਦੇ ਦੁਆਲੇ ਲਾਵਾਂ ਨਹੀਂ ਕਰਨੀਆਂ ਤੇ ਕਿਹਦੇ ਦੁਆਲੇ ਕਰਨੀਆਂ? ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸੋਹਣੀ ਇੱਕ ਚੌਂਕੀ ਮੰਗਾਈ, ਉਹਦੇ ਉੱਪਰ ਸੁੰਦਰ ਇੱਕ ਪੁਸ਼ਾਕ ਜਿਹੜੀ ਸੀ ਉਹ ਪਾਈ ਗਈ ਤੇ ਏਕ ਓੰਕਾਰ ਲਿਖਿਆ ਪਾਤਸ਼ਾਹ ਨੇ। ਏਕ ਓੰਕਾਰ ਦੇ ਦੁਆਲੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਆਨੰਦ ਕਾਰਜ ਜਿਹੜਾ ਸੀ ਕੀਤਾ। ਆਨੰਦ ਕਾਰਜ ਦੀ ਮਰਿਆਦਾ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਐਵੇਂ ਆਰੰਭ ਕੀਤੀ ਤੇ ਅੱਜ ਵੀ ਜਦੋਂ ਵੀ ਸਿੱਖ ਦੇ ਬੱਚੇ ਦਾ ਆਨੰਦ ਕਾਰਜ ਹੁੰਦਾ ਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦੁਆਲੇ ਜਿਹੜਾ ਉਹ ਫੇਰੇ ਕੀਤੇ ਜਾਂਦੇ ਆ ਤੇ ਚਾਰ ਲਾਵਾਂ ਦਾ ਪਾਠ ਕੀਤਾ ਜਾਂਦਾ, ਜੋ ਚਾਰ ਲਾਵਾਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਉਚਾਰਨ ਕੀਤੀਆਂ ਨੇ। ਤਾਂ ਇਹਦੀ ਆਰੰਭਤਾ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਰ ਦਿੱਤੀ ਸੀ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜਿਸ ਵੇਲੇ ਦੇ ਨਾਲ ਇਸ ਏਕ ਓੰਕਾਰ ਦੇ ਦੁਆਲੇ ਆਪਣੇ ਆਨੰਦ ਕਾਰਜ ਫੇਰੇ ਕੀਤੇ ਤੇ ਜਿਹੜੇ ਉਸ ਵੇਲੇ ਸਦੀਆਂ ਤੋਂ ਆਪਣੀ ਰੀਤੀ ਦੇ ਮੁਤਾਬਕ ਵੇਦੀ ਦੇ ਦੁਆਲੇ ਲਾਵਾਂ ਕਰਦੇ ਆ ਰਹੇ ਸਨ, ਉਹਨਾਂ ਨੂੰ ਇਹ ਗੱਲ ਚੰਗੀ ਨਾ ਲੱਗੀ। ਉਹਨਾਂ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਕੱਚੀ ਕੰਧ ਦੇ ਕੋਲ ਲਿਆ ਕੇ ਬਿਠਾ ਦਿੱਤਾ ਤੇ ਕਿਹਾ ਇਹ ਗਿਆ ਵੀ ਇਹ ਮਜ਼ਾਕ ਕਰਕੇ ਬਿਠਾਇਆ ਏ, ਜਿਵੇਂ ਅਕਸਰ ਹੀ ਪ੍ਰਾਹੁਣਿਆਂ ਦੇ ਨਾਲ ਮਜ਼ਾਕ ਕੀਤਾ ਜਾਂਦਾ, ਉਦਾਂ ਦਾ ਇੱਕ ਮਜ਼ਾਕ ਕੀਤਾ। ਇਹ ਮਜ਼ਾਕ ਨਹੀਂ ਸੀ। ਮਜ਼ਾਕ ਕਦੇ ਮੌਤ ਦੇ ਖਤਰੇ ਤੱਕ ਨਹੀਂ ਕੀਤਾ ਜਾਂਦਾ। ਇਹ ਜਾਣ ਬੁੱਝ ਕੇ ਬਿਠਾਇਆ ਗਿਆ ਸੀ ਵੀ ਕੱਚੀ ਕੰਧ ਕਿਧਰੇ ਡਿੱਗ ਪਵੇ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਥੱਲੇ ਆ ਜਾਣ ਤੇ ਨਾਲ ਹੀ ਉਹਨਾਂ ਦੀ ਵਿਚਾਰਧਾਰਾ ਵੀ ਖਤਮ ਹੋ ਜਾਏ। ਇੱਥੇ ਧੋਖੇ ਦੇ ਨਾਲ ਮਾਰਨ ਦੀ ਸਾਜ਼ਿਸ਼ ਘੜੀ ਗਈ। ਕਦੇ ਬਟਾਲੇ ਦੀ ਕੰਧ ਆਈ Sikhi ਦੇ ਸਾਹਮਣੇ ਤੇ ਕਦੇ ਸਰਹੰਦ ਦੀ ਕੰਧ ਆਈ। ਬਟਾਲੇ ਦੀ ਕੰਧ ਧੋਖੇ ਨਾਲ ਮਾਰਨਾ ਚਾਹੁੰਦੀ ਹੈ ਤੇ ਸਰਹੰਦ ਦੀ ਕੰਧ ਧੱਕੇ ਨਾਲ ਮਾਰਨਾ ਚਾਹੁੰਦੀ ਹੈ, ਪਰ Sikhi ਨੂੰ ਨਾ ਬਟਾਲੇ ਦੀ ਕੰਧ ਮਾਰ ਸਕੀ ਤੇ ਨਾ ਸਰਹੰਦ ਦੀ ਕੰਧ ਮਾਰ ਸਕੀ। ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕੱਚੀ ਕੰਧ ਦੇ ਕੋਲ ਬਿਠਾਇਆ ਗਿਆ। ਇੱਕ ਮਾਈ ਨੇ ਆਣ ਕੇ ਕਿਹਾ, ਪੁੱਤਰਾ ਇਹ ਕੰਧ ਡਿੱਗ ਪਵੇਗੀ, ਤੂੰ ਪਰੇ ਹੋ ਜਾ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਮਾਈ ਇਹ ਕੰਧ ਹੁਣ ਕਦੇ ਵੀ ਨਹੀਂ ਡਿੱਗੇਗੀ। ਮਹਾਰਾਜ ਦੇ ਕਹੇ ਬੋਲਾਂ ਦੇ ਅਨੁਸਾਰ ਉਹ ਕੰਧ ਜੁਗੋ ਜੁਗ ਅਟਲ ਹੋ ਗਈ, ਅਮਰ ਹੋ ਗਈ। ਉਹ ਕੰਧ ਕਦੇ ਡਿੱਗੀ ਨਹੀਂ। ਕਈ ਝੱਖੜ ਝੁੱਲੇ, ਕਈ ਮੀਂਹ ਆਏ, ਕਈ ਹਨੇਰੀਆਂ ਆਈਆਂ, ਪਰ ਉਹ ਕੰਧ ਨੂੰ ਕੋਈ ਨਹੀਂ ਡੇਗ ਸਕਿਆ। ਕਿਉਂ? ਕਿਉਂਕਿ ਉਸ ਕੰਧ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਅਸੀਸ ਪ੍ਰਾਪਤ ਕਰ ਲਈ ਸੀ। ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਇੱਦਾਂ ਕਰਕੇ ਫਿਰ ਆਨੰਦ ਕਾਰਜ ਹੋਏ ਤੇ ਅੱਜ ਆਪਾਂ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਵਿਆਹ ਪੁਰਬ ਮਨਾਉਂਦੇ ਹਾਂ। ਗੁਰੂ ਨਾਨਕ ਸਾਹਿਬ ਮਹਾਰਾਜ ਦਾ ਵਿਆਹ ਪੁਰਬ ਸਾਨੂੰ ਇਸ ਗੱਲ ਦਾ ਉਪਦੇਸ਼ ਦਿੰਦਾ ਹੈ ਕਿ ਦੁਨੀਆ ਦੇ ਵਿੱਚ ਸਭ ਤੋਂ ਉੱਚਾ ਮੱਤ ਉਹ ਗ੍ਰਸਤ ਮੱਤ ਹੈ। ਅੱਜ ਦਾ ਸਿੱਖ ਗੁਰੂ ਨਾਨਕ ਸਾਹਿਬ ਦਾ ਵਿਆਹ ਪੁਰਬ ਮਨਾਉਂਦਾ ਹੈ ਤੇ ਕੇਵਲ ਤੇ ਕੇਵਲ ਖਾਣ ਪੀਣ ਤੱਕ ਸੀਮਤ ਹੈ, ਲੰਗਰਾਂ ਤੱਕ ਸੀਮਤ ਹੈ, ਬਲਕਿ ਗੁਰੂ ਨਾਨਕ ਸਾਹਿਬ ਜੀ ਦਾ ਵਿਆਹ ਪੁਰਬ ਸਿੱਖਾ ਉਪਦੇਸ਼ ਦਿੰਦਾ ਹੈ ਵੀ ਕਦੇ ਵੀ ਜੰਮਣ ਤੋਂ ਪਹਿਲਾਂ ਬੱਚੀਆਂ ਨੂੰ ਕਤਲ ਨਾ ਕਰ, ਗੁਰੂ ਨਾਨਕ ਸਾਹਿਬ ਦਾ ਵਿਆਹ ਪੁਰਬ ਸਾਨੂੰ ਉਪਦੇਸ਼ ਦਿੰਦਾ ਹੈ ਕਿ ਕਦੇ ਲਾਲਚ ਦੇ ਵਿੱਚ ਆਣ ਕੇ, ਦਹੇਜ ਦੇ ਲਾਲਚ ਦੇ ਵਿੱਚ ਆਣ ਕੇ ਤੇ ਤੂੰ ਆਪਣੇ ਇਸ ਰਿਸ਼ਤੇ ਦੇ ਵਿੱਚ ਕੁੜੱਤਣ ਪੈਦਾ ਨਾ ਕਰ। ਗੁਰੂ ਨਾਨਕ ਸਾਹਿਬ ਦਾ ਵਿਆਹ ਪੁਰਬ ਸਾਨੂੰ ਅੱਜ ਉਪਦੇਸ਼ ਦਿੰਦਾ ਏ ਵੀ ਕਦੇ ਦਾਜ ਦੇ ਵਸ ਬੱਚੀਆਂ ਦੀਆਂ ਬਲੀਆਂ ਨਹੀਂ ਚਾੜੀਆਂ ਜਾ ਸਕਦੀਆਂ। ਗੁਰੂ ਨਾਨਕ ਸਾਹਿਬ ਦਾ ਵਿਆਹ ਪੁਰਬ ਸਾਨੂੰ ਪਿਆਰ ਭਾਵਨਾ ਦੀ ਗੱਲ ਸਿਖਾਉਂਦਾ ਹੈ। ਅਸੀਂ ਇਹ ਸਾਰਾ ਕੁਝ ਗੁਰੂ ਨਾਨਕ ਸਾਹਿਬ ਦੇ ਜੀਵਨ ਵਿੱਚੋਂ ਨਹੀਂ ਸਿੱਖਿਆ, ਕੇਵਲ ਤੇ ਕੇਵਲ ਖਾਣ ਪੀਣ ਤੱਕ ਸੀਮਿਤ ਰਹਿ ਗਏ। ਗੁਰੂ ਨਾਨਕ ਦਾ ਘਰ ਸਾਨੂੰ ਅੱਜ ਵੀ ਜੀਵਨ ਜਾਚ ਸਿਖਾਉਂਦਾ ਪਿਆ ਏ ਵੀ ਸਿੱਖਾ, ਧੰਨ ਪਿਰ ਇਹ ਨਾ ਆਖੀਐ ਬਹਿਣ ਇਕੱਠੇ ਹੋਏ, ਏਕ ਜੋਤ ਦੋਏ ਮੂਰਤੀ ਧੰਨ ਪਿਰ ਕਹੀਐ ਸੋਏ। ਵੀ ਪਤੀ ਪਤਨੀ ਉਹ ਨਹੀਂ ਹੁੰਦੇ ਜਿਹੜੇ ਦੋ ਇਕੱਠੇ ਬੈਠੇ ਐ, ਪਤੀ ਪਤਨੀ ਉਹ ਹੁੰਦੇ ਐ ਜਿਨ੍ਹਾਂ ਦੀ ਵਿਚਾਰਧਾਰਾ ਇੱਕ ਹੋਵੇ, ਜਿਨ੍ਹਾਂ ਦੀ ਆਪਸ ਦੇ ਵਿੱਚ ਸਾਂਝ ਹੋਵੇ, ਜਿਨ੍ਹਾਂ ਦੇ ਅੰਦਰ ਪਿਆਰ ਤੇ ਭਾਵਨਾ ਹੋਵੇ। ਭਾਵੇਂ ਸਰੀਰ ਵੇਖਣ ਵਾਸਤੇ ਦੋ ਹੈ, ਪਰ ਅੰਦਰ ਦੀ ਵਿਚਾਰਧਾਰਾ ਇੱਕ ਹੈ। ਅਸਲ ਦੇ ਵਿੱਚ ਧੰਨ ਪਿਰ ਭਾਵ ਪਤੀ ਪਤਨੀ ਉਹ ਹੈ। ਤੇ ਜੇਕਰ ਰੋਜ਼ ਕਲੇਸ਼ ਹੈ ਤੇ ਫਿਰ ਸੱਚ ਜਾਣੀ ਤੂੰ ਆਨੰਦ ਕਾਰਜ ਦੀ ਮਹੱਤਤਾ ਨੂੰ ਸਮਝ ਨਹੀਂ ਸਕਿਆ। ਸਿੱਧਾਂ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਸਵਾਲ ਕਰਕੇ ਕਿਹਾ, ਨਾਨਕ ਤੁਹਾਨੂੰ ਰੱਬ ਨਹੀਂ ਮਿਲ ਸਕਦਾ। ਮਹਾਰਾਜ ਕਹਿੰਦੇ ਕਿਉਂ? ਕਿਉਂਕਿ ਸਿੱਧ ਕਹਿੰਦੇ ਨਾਨਕ ਜੀ ਤੁਸੀਂ ਗ੍ਰਸਤੀ ਹੋ, ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਗ੍ਰਸਤੀਆਂ ਨੂੰ ਰੱਬ ਨਹੀਂ ਮਿਲਦਾ। ਤੇ ਸਿੱਧ ਕਹਿੰਦੇ ਨਹੀਂ, ਜੇ ਰੱਬ ਨੂੰ ਪਾਉਣਾ ਹੈ ਤੇ ਫਿਰ ਗ੍ਰਸਤ ਤਿਆਗਣਾ ਪੈਂਦਾ ਏ। ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਕਹਿੰਦੇ ਤੁਹਾਨੂੰ ਭੁੱਖ ਲੱਗਦੀ ਹੈ? ਕਹਿੰਦੇ ਜੀ ਬਿਲਕੁਲ ਲੱਗਦੀ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਨੇ ਫਿਰ ਤੁਸੀਂ ਖਾਂਦੇ ਕੀ ਹੋ? ਕਹਿੰਦੇ ਜੀ ਮੰਗ ਕੇ ਖਾ ਲਈਦਾ ਏ। ਸਤਿਗੁਰੂ ਕਹਿੰਦੇ ਕਿੰਨਾਂ ਕੋਲੋਂ ਮੰਗਦੇ ਹੋ? ਕਹਿੰਦੇ ਇਹਨਾਂ ਗ੍ਰਸਤੀਆਂ ਦੇ ਕੋਲੋਂ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਹੱਦ ਹੋ ਗਈ, ਜਿਹੜੇ ਗ੍ਰਸਤੀਆਂ ਦੇ ਘਰੋਂ ਮੰਗ ਕੇ ਖਾਂਦੇ ਫਿਰ ਉਹਨਾਂ ਨੂੰ ਮਾੜਾ ਕਿਉਂ ਕਹਿੰਦੇ ਹੋ? ਹੋਏ ਅਤੀਤ ਗ੍ਰਸਤ ਤਜ, ਫਿਰ ਉਹਨਾਂ ਕੇ ਘਰ ਮੰਗਣ ਜਾਈ, ਫਿਰ ਉਹਨਾਂ ਦੇ ਘਰ ਮੰਗਣ ਵਾਸਤੇ ਕਿਉਂ ਜਾਂਦੇ ਹੋ? ਭਾਵ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਦਰਸਾ ਦਿੱਤਾ ਵੀ ਗ੍ਰਸਤ ਦੇ ਵਿੱਚ ਰਹਿੰਦਿਆਂ ਹੋਇਆਂ ਰੱਬ ਦੀ ਪ੍ਰਾਪਤੀ ਹੁੰਦੀ ਹੈ। ਜਿਵੇਂ ਕਮਲ ਦਾ ਫੁੱਲ ਚਿੱਕੜ ਵਿੱਚ ਰਹਿ ਕੇ ਨਿਰਲੇਪ ਰਹਿੰਦਾ ਹੈ, ਜਿਵੇਂ ਮਰਗਾਬੀ ਪਾਣੀ ਦੇ ਵਿੱਚ ਰਹਿ ਕੇ ਜਿਹੜੀ ਖੰਭ ਨਹੀਂ ਭਿੱਜਣ ਦਿੰਦੀ, ਇਦਾਂ ਹੀ ਸਿੱਖ ਨੇ ਰਹਿਣਾ ਸੰਸਾਰ ਵਿੱਚ ਹੈ, ਉਹਦੀ ਸੁਰਤ ਨਿਰੰਕਾਰ ਦੇ ਚਰਨਾਂ ਵਿੱਚ ਜੁੜਨੀ ਚਾਹੀਦੀ ਹੈ। ਗੁਰੂ ਨਾਨਕ ਸਾਹਿਬ ਜੀ ਦਾ ਵਿਆਹ ਪੁਰਬ ਸਾਨੂੰ ਇਹ ਉਪਦੇਸ਼ ਦਿੰਦਾ ਹੈ। ਤਿੰਨ ਵਿਆਹ ਪੁਰਬ ਵਿਸ਼ੇਸ਼ ਤੌਰ ਤੇ ਮਨਾਏ ਜਾਂਦੇ ਹੈ, ਇੱਕ ਗੁਰੂ ਨਾਨਕ ਸਾਹਿਬ ਜੀ ਦਾ ਵਿਆਹ ਪੁਰਬ, ਇੱਕ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ, ਤੇ ਇੱਕ ਸਾਹਿਬ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਵਿਆਹ ਪੁਰਬ। ਇਹ ਸਾਨੂੰ Sikhi ਦਾ ਇੱਕ ਨਿਵੇਕਲਾ ਰਸਤਾ ਦਿਖਾਉਂਦੇ ਹੈ। ਗੁਰੂ ਨਾਨਕ ਸਾਹਿਬ ਜੀ ਦੇ ਵਿਆਹ ਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ। Waheguru ji ਕਾ Khalsa, Waheguru ji ਕੀ ਫਤਿਹ।